ਮੈਂ ਕੇਸ਼ਵ ਜੈਨ, ਰਾਸ਼ਟਰੀ ਸਵੈਮ ਸੇਵਕ ਸੰਘ, ਇਹ ਫਗਵਾੜਾ ਨਗਰ ਦਾ ਨਗਰ ਕਾਰਜਕ੍ਰਮ ਹੈ, ਇੱਥੇ ਇਕੱਤਰੀਕਰਨ ਹੈ। ਅੱਜ ਵਿਜਯਾਦਸ਼ਮੀ, ਅੱਜ 100 ਸਾਲ ਪੂਰੇ ਹੋ ਗਏ ਸੰਘ ਨੂੰ। ਜਦੋਂ 100 ਸਾਲ ਪੂਰੇ ਹੋ ਗਏ ਤੇ ਇਹਨੂੰ ਸ਼ਤਾਬਦੀ ਵਰਸ਼ ਕਿਹਾ ਜਾਂਦਾ, ਤੇ ਅਸੀਂ ਸ਼ਤਾਬਦੀ ਵਰਸ਼ ਜਿਹੜਾ ਇਹ ਮਨਾਉਣ ਲਈ ਇਕੱਠੇ ਹੋਏ ਹਾਂ 100 ਸਾਲ ਸੰਘ ਦੇ ਨਾਲ। ਇਹਦੇ ਵਿੱਚ ਸਮਾਜ ਦੀ ਇੱਕ ਦ੍ਰਿਸ਼ਟੀ ਤੋਂ ਲੈ ਕੇ, ਸਮਾਜ ਦੀ ਇੱਕ ਦਸ਼ਾ ਤੋਂ ਲੈ ਕੇ ਹੁਣ ਤੱਕ ਸਮਾਜ ਦੇ ਅੰਦਰ ਜਿੰਨਾ ਪਰਿਵਰਤਨ, ਹਿੰਦੂ ਸਮਾਜ ਦਾ ਸੰਗਠਨ, ਪੂਰੇ ਦੇ ਪੂਰੇ ਸਮਾਜ ਦੇ ਹਰ ਵਰਗ, ਹਰ ਜਾਤੀ ਦਾ ਸੰਗਠਨ, ਇਹ ਸੰਘ ਦਾ ਮੁੱਖ ਉਦੇਸ਼ ਹੈ। ਔਰ ਭਾਰਤ ਨੂੰ ਪਰਮ ਵੈਭਵ ਤੱਕ ਲੈ ਕੇ ਜਾਣਾ, ਭਾਰਤ ਨੂੰ ਵਿਸ਼ਵ ਗੁਰੂ ਤੱਕ ਬਣਾਉਣਾ, ਇਹ ਸੰਘ ਦਾ ਲਕਸ਼ ਹੈ। ਔਰ ਪੂਰਾ ਅਸੀਂ ਬਹੁਤ ਨਜ਼ਦੀਕ ਸੰਘ ਦੇ ਲਕਸ਼ ਦੇ ਵਿੱਚ ਪੂਰੇ ਸਮਾਜ ਦੇ ਸਹਿਯੋਗ ਦੇ ਨਾਲ ਅਸੀਂ ਵਧ ਰਹੇ ਹਾਂ ਔਰ ਪੂਰੇ ਸਮਾਜ ਦੇ ਅੰਦਰ ਇਸ ਚੀਜ਼ ਦੀ ਖੁਸ਼ੀ ਵੀ ਹੈ ਔਰ ਸਾਰੇ ਸਵੰਸੇਵਕਾਂ ਦੇ ਅੰਦਰ ਵੀ ਉਤਸ਼ਾਹ ਦੀ ਲਹਿਰ ਹੈ ਕਿ ਸਾਡਾ ਇਹ ਕੰਮ ਸਿਰੇ ਚੜ੍ਹਦਾ ਪਿਆ ਔਰ ਅਸੀਂ ਅੱਗੇ ਫਿਰ ਸਮਾਜ ਦਾ ਸੰਗਠਨ ਲਗਾਤਾਰ ਕਰਦੇ ਰਵਾਂਗੇ। ਸਵਾਰਥ ਰਹਿਤ ਦੇਸ਼ ਨੂੰ ਉੱਪਰ ਲੈ ਕੇ ਜਾਣਾ, ਭਾਰਤ ਮਾਂ ਦੀ ਜੈ ਜੈਕਾਰ ਕਰਨਾ, ਇਹੀ ਸੰਘ ਦਾ ਮੁੱਖ ਲਕਸ਼ ਹੈ। ਇਹਦੇ ਵਾਸਤੇ ਅਸੀਂ ਸਾਰੇ ਜਣੇ ਕੰਮ ਕਰਦੇ ਪਏ ਹਾਂ।
ਮੈਂ ਮੁਨੀਸ਼ ਨਾਂਗਲਾ, ਜ਼ਿਲ੍ਹਾ ਕਾਰਜਵਾਹ ਫਗਵਾੜਾ ਤੋਂ। ਅੱਜ ਦਾ ਇਸ ਵਿਜੇਦਸ਼ਮੀ ਉਤਸਵ ਜਿਹੜਾ ਹੈ, ਸੰਘ ਦੇ 100 ਸਾਲਾਂ ਦੇ ਨਿਮਿਤ ਜਿਹੜਾ ਹੈ ਅਸੀਂ ਮਨਾਇਆ ਹੈ, ਜਿਸ ਦੇ ਵਿੱਚ ਸਭ ਸਵੈਮ ਸੇਵਕਾਂ ਨੇ, ਸਮਾਜ ਦੇ ਵਿਭਿੰਨ ਕਾਰਜਕਰਤਾ ਜਿਹੜੇ ਸਮਾਜਿਕ ਜ਼ਿੰਮੇਵਾਰੀਆਂ ਵਾਲੇ ਬੰਦੇ ਹੈ, ਉਹਨਾਂ ਨੂੰ ਅਸੀਂ ਇੱਥੇ ਸੱਦਿਆ ਹੈ। ਸਾਡੇ ਛੋਟੇ ਸੱਦੇ ਦੇ ਉੱਪਰ ਸਭ ਲੋਕ ਇੱਥੇ ਪਹੁੰਚੇ ਹੈ। ਤੋ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਸੰਗਠਨ ਨੇ 100 ਸਾਲਾਂ ਦੇ ਨਿਮਿਤ ਪੰਜ ਵਿਸ਼ਿਆਂ ਨੂੰ ਲੈ ਕੇ, ਪੰਜ ਪਰਿਵਰਤਨਾਂ ਨੂੰ ਲੈ ਕੇ ਜਿਹੜਾ ਹੈ ਅਸੀਂ ਸਮਾਜ ਦੇ ਵਿੱਚ ਗਏ ਹਾਂ, ਜਿਸ ਦੇ ਵਿੱਚ ਸਮਾਜਿਕ ਸਮਰੱਸਤਾ, ਪਰਿਵਾਰ ਪ੍ਰਬੋਧਨ, ਪਰਿਆਵਰਨ, ਸਵਦੇਸ਼ੀ ਔਰ ਨਾਗਰਿਕ ਕਰਤੱਵ, ਐਸੇ ਜਿਹੜੇ ਪੰਜ ਵਿਸ਼ਿਆਂ ਨੂੰ ਲੈ ਕੇ ਅਸੀਂ ਸਾਲ ਭਰ ਦੇ ਵਿੱਚ ਜਿਹੜੇ ਪੰਜ ਕਾਰਜਕ੍ਰਮ ਜਿਹੜੇ ਹੈ ਉਹ ਲੈਣੇ ਹੈ, ਜਿਸ ਦੇ ਲਈ ਅਸੀਂ ਸਮਾਜ ਨੂੰ ਜਿਹੜਾ ਹੈ ਕਿ ਦੇਸ਼ ਦੇ ਲਈ, ਦੇਸ਼ ਨੂੰ ਇੱਕ ਰੂਪ ਕਰਨ ਦੇ ਲਈ, ਜਿਹੜਾ ਹੈ, ਪਰਮ ਵੈਭਵ ਤੇ ਪਹੁੰਚਾਉਣ ਦੇ ਲਈ ਇਹ ਸਾਰੇ ਪੰਜ ਵਿਸ਼ਿਆਂ ਨੂੰ ਲੈ ਕੇ ਸਭ ਅਸੀਂ ਸਮਾਜ ਦੇ ਵਿੱਚ ਜਾ ਰਹੇ ਹਾਂ। ਤੋ ਸਭ ਇੱਥੇ ਆਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਸਮਾਜ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਪੰਜ ਵਿਸ਼ਿਆਂ ਨੂੰ ਜਿਹੜਾ ਹੈ ਆਪਣੇ ਜੀਵਨ ਦੇ ਵਿੱਚ ਜਿਹੜਾ ਹੈ ਆਪਾਂ ਉਤਾਰੀਏ, ਤਾਂ ਕਿ ਦੇਸ਼ ਨੂੰ ਜਿਹੜਾ ਹੈ ਪਰਮ ਵੈਭਵ ਤੇ ਪਹੁੰਚਾਇਆ ਜਾ ਸਕੇ।